ਇਸ ਸ਼ਹਿਰ ਨੇ ਸਾਨੂੰ ਰਹਿਣ ਨੂੰ ਥਾਂ ਦਿੱਤੀ, ਸਿਰ ਤੇ ਛੱਤ ਦਿੱਤੀ, ਖਾਣ ਨੂੰ ਰੋਟੀ ਦਿੱਤੀ, ਬੱਚਿਆਂ ਨੂੰ ਐਜੂਕੇਸ਼ਨ ਦਿੱਤੀ, ਸਭ ਕੁਝ ਇਸ ਸ਼ਹਿਰ ਨੂੰ ਦੇ ਰਹੇ ਹਾਂ ਤੇ ਬਦਲੇ 'ਚ ਇਹ ਕਰ ਰਹੇ ਹਾਂ। ਤੇ ਮੈਂ ਕਿਉਂ ਨਾ ਕਰਾਂ? ਇਹ ਮੇਰਾ ਘਰ ਹੈ ਤੇ ਸ਼ਹਿਰ ਦੇ ਮਹੱਲੇ ਮੇਰੇ ਘਰ ਦੇ ਕਮਰੇ ਨੇ। ਤੇ ਥੱਲੇ ਜ਼ਮੀਨ ਤੇ ਦੇਖੋ ਕਿ ਹੋ ਕੀ ਰਿਹਾ। ਹੁਣ ਇਹ ਸਾਡੇ ਨਾਲ ਅੰਕਲ ਹੋਣੇ ਖੜੇ ਨੇ, ਇਹਨਾਂ ਨੇ ਆਪਣੇ ਪੈਸਿਆਂ ਤੋਂ ਉੱਥੇ ਚੌਕੀਦਾਰ ਰੱਖਿਆ, ਫੇਰ ਵੀ ਇਹ ਹਾਲ ਹੈ ਸ਼ਹਿਰ ਦਾ। ਇਹ ਇੱਕ ਪ੍ਰੋਮੀਨੈਂਟ ਜਗ੍ਹਾ ਏਪੀਕੇ ਰੋਡ ਦੀ, ਇਲਾਕੇ 'ਚ ਕੋਈ ਰਹਿਣ ਵਾਲੇ ਉਹ ਦੱਸ ਕੇ ਗਏ ਕਿ ਉੱਥੇ ਅੱਗੇ ਦਵਾਈਆਂ ਦਾ ਢੇਰ, ਰੋਜ਼ ਰਾਤੀ ਕੋਈ ਆ ਕੇ ਅੱਗ ਲਾਉਂਦਾ ਉਹਨੂੰ ਦਵਾਈਆਂ ਢੇਰ। ਇੱਕ ਐਸੇ ਕਲਚਰ ਤੋਂ ਆਉਂਦੇ ਹਾਂ ਜਿੱਥੇ ਅਸੀਂ ਧਰਤੀ ਨੂੰ ਮਾਂ ਮੰਨਦੇ ਤੇ ਮਾਂ ਦਾ ਇਹ ਹਾਲ ਕਰ ਰਹੇ ਹਾਂ। ਉਹ ਪਿੱਛੇ ਤੇ ਗਊ ਮਾਤਾ ਦੇਖ ਲਓ, ਗਊ ਮਾਤਾ ਨੂੰ ਅਸੀਂ ਪੂਜਨੇ ਆ ਤੇ ਉਹ ਇਹੀ ਗੰਦ ਕੂੜਾ ਉਹ ਤੇ ਫੀਡ ਕਰਦੇ ਨੇ। ਜਿੰਨੀ ਸਾਡੇ ਕੋਲ ਵਰਕਫੋਰਸ ਇਸ ਵੇਲੇ, ਉਸ ਤੋਂ ਤਿੰਨ ਗੁਣਾ ਕਰਕੇ ਤਕਰੀਬਨ 24-25 ਸਫਾਈ ਕਰਮਚਾਰੀ ਲਾ ਕੇ ਤੇ ਵੋਲੰਟੀਅਰਸ ਲਾ ਕੇ ਜਿੰਨੀ ਥਾਵਾਂ ਤੇ ਅਸੀਂ ਪੁਲਿਸ ਆਵਾਂਗੇ, ਭਾਵੇਂ ਇੱਕ ਦਿਨ ਲੱਗੇ, 2 ਦਿਨ ਲੱਗੇ, 4 ਦਿਨ ਲੱਗੇ, ਅਸੀਂ ਉਹ ਕਰਾਂਗੇ। ਮੈਂ ਆਪਣੇ ਸ਼ਹਿਰ ਨੂੰ ਗੰਦਾ ਨਹੀਂ ਵੇਖ ਸਕਦਾ, ਮੈਂ ਆਪਣੇ ਘਰ ਨੂੰ ਗੰਦਾ ਨਹੀਂ ਵੇਖ ਸਕਦਾ। ਇਹ ਜਿੰਨੇ ਲੋਕ ਹੈ ਮੇਰਾ ਪਰਿਵਾਰ, ਕੋਈ ਮੇਰੀ ਭੈਣ ਹੈ, ਕੋਈ ਮਾਤਾ ਹੈ, ਕੋਈ ਪਿਤਾ ਹੈ, ਕੋਈ ਵੱਡੇ ਭਰਾ ਨੇ, ਤੇ ਇਹਨਾਂ ਦੀ ਪੀੜਾ ਮੇਰੀ ਆਪਣੀ ਪੀੜਾ ਹੈ। ਜੋ ਮੇਰੇ ਕੋਲ ਜਿੰਨਾ ਭੋਲੇ ਸ਼ੰਕਰ ਦੀ ਆਗਿਆ ਹੋਏਗੀ, ਮੈਂ ਓਨਾ ਸਕਸ਼ਮ ਜਿੰਨਾ ਹੋਵਾਂਗਾ ਓਨਾ ਮੈਂ ਕਰਾਂਗਾ।
Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਇੱਕ Pathankot ਦੇ ਸ਼ਖਸ ਹੈਗੇ ਨੇ ਜਿਨ੍ਹਾਂ ਨੇ ਇੱਕ ਸਧਾਰਨ ਇਨਸਾਨ ਨੇ ਜਿਨ੍ਹਾਂ ਨੇ ਇੱਕ ਮੁੱਦਾ ਚੁੱਕਿਆ ਹੋਇਆ। ਔਰ ਇਹ ਤੁਸੀਂ ਦੇਖ ਸਕਦੇ ਹੋ, "जब घर है अपना तो शहर भी है अपना, ਦੀਵਾਲੀ ਪਰ ਸਾਫ਼ ਰੱਖੇ ਪੂਰਾ Pathankot. ਤੇ ਗੱਲ ਕਰ ਰਹੇ ਹਾਂ ਇੱਥੇ ਦੇ ਜਿਹੜੇ ਸਿੰਪਲ ਜਿਹੜੇ ਸ਼ਖਸ ਨੇ, ਉਹਨਾਂ ਦਾ ਨਾਮ ਜਿਹੜਾ ਸਿਰਜਲ ਗੁਪਤਾ ਹੈਗਾ ਔਰ ਇੱਥੇ ਸਾਡੇ ਨਾਲ ਮੌਜੂਦ ਹੈਗੇ ਆ ਔਰ ਉਹ ਸਾਰੇ ਸ਼ਹਿਰ ਦਾ ਜਿਹੜਾ ਕੂੜਾ ਕਰਕਟ ਹੈਗਾ, ਉਹ ਆਪਣੀ ਤਰਫ ਤੋਂ ਹੀ ਜਿਹੜਾ ਆਪਣੀ ਟੀਮ ਦੇ ਨਾਲ ਜਿਹੜਾ Pathankot ਦੇ ਵਿੱਚ ਜਿਹੜਾ ਉਹ ਕਹਿੰਦੇ ਨੇ ਕਿ ਆਪਣਾ ਅਗਰ ਘਰ ਸਾਫ਼ ਕਰਦੇ ਹੈਗੇ ਹੋ ਤੇ ਆਪਣੇ ਸ਼ਹਿਰ ਨੂੰ ਵੀ ਜਿਹੜਾ ਸਾਫ਼ ਰੱਖਣਾ ਚਾਹੀਦਾ ਹੈਗਾ। ਤੇ ਸਾਡੇ ਨਾਲ ਜਿਹੜੇ ਆ ਉਹ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲੇ ਇੱਕ ਵਾਰੀ ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀਆਂ ਕਰ ਦੇਣਾ ਚਾਹੁੰਦੇ ਆ ਕਿ ਇਹ ਪੈਕਟ ਬਣਾ ਬਣਾ ਕੇ ਇੱਥੇ ਰੱਖੇ ਹੋਏ ਨੇ। ਇਹ ਕੂੜੇ ਦੇ ਢੇਰ ਦੇ ਪੈਕਟ ਨੇ। ਜਿਹੜੀ ਗੰਦਗੀ ਲੋਕਾਂ ਵੱਲੋਂ ਜਿਹੜੀ ਆ ਉਹ ਇੱਥੇ ਪਲਾਟਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਿਹੜੇ ਆ ਡੰਪ ਰੱਖੇ ਜਾਂਦੇ ਨੇ ਕੂੜੇ ਦੇ, ਉੱਥੇ ਜਿਹੜੀ ਗੰਦਗੀ ਦੇ ਢੇਰ ਜਿਹੜੇ ਲੱਗੇ ਹੋਏ ਨੇ, ਉਹਨੂੰ ਉਸ ਦੇ ਦੇਖਦੇ ਹੀ ਇਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ। ਸਰ, Pathankot ਦੇ ਵਿੱਚ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਕਿੱਦਾਂ ਸੋਚ ਆਈ ਤੁਹਾਡੇ ਦਿਮਾਗ ਦੇ ਵਿੱਚ ਕਿ ਹਾਂ ਬਈ ਆਪਣੇ ਸ਼ਹਿਰ ਨੂੰ ਜਿਹੜਾ ਉਹ ਸਾਫ਼ ਸੁਥਰਾ ਰੱਖਣਾ ਤੇ ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲੇ ਤਾਂ ਮੈਨੂੰ ਇਹ ਦੱਸੋ, ਇਸ ਸ਼ਹਿਰ ਨੇ ਸਾਨੂੰ ਰਹਿਣ ਨੂੰ ਥਾਂ ਦਿੱਤੀ, ਸਿਰ ਤੇ ਛੱਤ ਦਿੱਤੀ, ਖਾਣ ਨੂੰ ਰੋਟੀ ਦਿੱਤੀ, ਬੱਚਿਆਂ ਨੂੰ ਐਜੂਕੇਸ਼ਨ ਦਿੱਤੀ, ਸਭ ਕੁਝ ਇਸ ਸ਼ਹਿਰ ਨੂੰ ਦੇ ਰਹੇ ਹਾਂ ਤੇ ਬਦਲੇ 'ਚ ਇਹ ਕਰ ਰਹੇ ਹਾਂ। ਤੇ ਮੈਂ ਕਿਉਂ ਨਾ ਕਰਾਂ? ਇਹ ਮੇਰਾ ਘਰ ਹੈ ਤੇ ਸ਼ਹਿਰ ਦੇ ਮੁਹੱਲੇ ਮੇਰੇ ਘਰ ਦੇ ਕਮਰੇ ਨੇ। ਤੇ ਅਗਰ ਮੈਂ ਸ਼ਹਿਰ ਨੂੰ, ਤੁਸੀਂ ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਸ਼ਹਿਰ ਜੀ ਇਹ ਕਰਨਾ ਹੈ, ਉਹ ਕਰਨਾ ਹੈ, ਅਸੀਂ ਇਹ ਕਰਤਾ, ਉਹ ਕਰਤਾ, ਤੇ ਥੱਲੇ ਜ਼ਮੀਨ ਤੇ ਤੇ ਦੇਖੋ ਕਿ ਹੋ ਕੀ ਰਿਹਾ। ਹੁਣ ਇਹ ਸਾਡੇ ਨਾਲ ਅੰਕਲ ਹੋਣੇ ਖੜੇ ਨੇ, ਇਹਨਾਂ ਨੇ ਆਪਣੇ ਪੈਸਿਆਂ ਤੋਂ ਉੱਥੇ ਚੌਕੀਦਾਰ ਰੱਖਿਆ, ਫਿਰ ਵੀ ਇਹ ਹਾਲ ਹੈ ਸ਼ਹਿਰ ਦਾ। ਇਹ ਇੱਕ ਪ੍ਰੋਮੀਨੈਂਟ ਜਗ੍ਹਾ ਏਪੀਕੇ ਰੋਡ ਦੀ, ਤੇ ਜਦੋਂ ਵੀ ਇੱਥੋਂ ਨਿਕਲਨੇ ਆ, ਤੁਸੀਂ ਦੇਖੋ ਹੁਣ ਇੱਥੋਂ ਇੱਕ ਰਿਹਾਇਸ਼ੀ ਇਲਾਕੇ 'ਚ ਕੋਈ ਰਹਿਣ ਵਾਲੇ ਉਹ ਦੱਸ ਕੇ ਗਏ ਕਿ ਉੱਥੇ ਅੱਗੇ ਦਵਾਈਆਂ ਦਾ ਢੇਰ, ਰੋਜ਼ ਰਾਤੀ ਕੋਈ ਆ ਕੇ ਅੱਗ ਲਾਉਂਦਾ ਉਹਨੂੰ ਦਵਾਈਆਂ ਢੇਰ। ਤੇ ਅਗਰ ਪਤਾ ਹੋਵੇ ਕਿ ਜਿਹੜਾ ਮੈਡੀਕਲ ਵੇਸਟ ਹੈ, ਉਹਨੂੰ ਅਲੱਗ ਤਰ੍ਹਾਂ ਦਾ ਉਹਦੇ ਡਸਟਬਿਨਸ ਹੁੰਦੇ ਨੇ, ਅਲੱਗ ਤਰ੍ਹਾਂ ਦੇ ਵੇਸਟ ਕਲੈਕਸ਼ਨ ਵਹੀਕਲਸ ਹੁੰਦੀਆਂ ਤੇ ਅਲੱਗ ਤਰ੍ਹਾਂ ਦੇ ਉਹਦੇ ਸੈਂਟਰ ਹੁੰਦੇ ਆ ਜਿਸ 'ਚ ਉਹ ਡਿਸਪੋਜ਼ ਆਫ ਵੇਸਟ ਹੁੰਦਾ ਤੇ ਕਈ ਵਾਰ ਰੀਸਾਈਕਲ ਵੀ ਹੁੰਦਾ। ਤੇ ਤੁਸੀਂ ਕੋਈ ਵੀ ਇੱਥੋਂ ਰੋਡ ਤੇ ਚੱਲ ਜਾਓ, ਕੋਈ ਬਹੁਤ 10, ਲੈਸ ਦੈਨ 10% ਕਵਾਂਗਾ ਮੈਂ, ਲੈਸ ਦੈਨ 10% ਦੁਕਾਨਦਾਰਾਂ ਨੇ ਆਪਣੇ ਘਰ ਦੁਕਾਨ ਦੇ ਬਾਹਰ ਡਸਟਬਿਨ ਲਾਏ ਦੇ ਨੇ।
ਸਰ, ਜਿੱਦਾਂ ਕਿ ਗੱਲ ਕਰੀਏ, ਲੋਕ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਲੋਕ ਆਪਣੇ ਘਰਾਂ ਚੋਂ ਜਿਹੜਾ ਕੂੜਾ, ਲੋਕ ਆਪਣੇ ਘਰਾਂ ਦੀ ਸਫਾਈਆਂ ਤੇ ਕਰਦੇ ਨੇ, ਲੇਕਿਨ ਜਿਹੜਾ ਕੂੜਾ ਉਹ ਜਿਹੜੀਆਂ ਜਗ੍ਹਾਵਾਂ ਤੇ ਸੁੱਟ ਦਿੰਦੇ ਨੇ, ਦੇਖਦੇ ਨਹੀਂ ਹੈਗੇ। ਉਹਨਾਂ ਬਾਰੇ ਕੀ ਵਿਚਾਰ ਤੁਹਾਡੇ?
ਸਰ, ਮੈਨੂੰ ਇੱਕ ਚੀਜ਼ ਦੱਸੋ, ਅਸੀਂ ਇੱਕ ਐਸੇ ਕਲਚਰ ਤੋਂ ਆਉਂਦੇ ਹਾਂ ਜਿੱਥੇ ਅਸੀਂ ਧਰਤੀ ਨੂੰ ਮਾਂ ਮੰਨਦੇ ਤੇ ਮਾਂ ਦਾ ਇਹ ਹਾਲ ਕਰ ਰਹੇ ਹਾਂ। ਉਹ ਪਿੱਛੇ ਤੇ ਗਊ ਮਾਤਾ ਦੇਖ ਲਓ, ਗਊ ਮਾਤਾ ਨੂੰ ਅਸੀਂ ਪੂਜਨੇ ਆ ਤੇ ਉਹ ਇਹੀ ਗੰਦ ਕੂੜਾ ਉਹ ਤੇ ਫੀਡ ਕਰਦੇ ਨੇ। ਤੇ ਕੀ ਫਾਇਦਾ ਪੂਜਣ ਦਾ ਤੇ ਕੀ ਫਾਇਦਾ ਧਰਤੀ ਨੂੰ ਮਾਂ ਕਹਿਣ ਦਾ ਕਿ ਇੱਕ ਧਰਤੀ ਨੂੰ ਗੰਦਾ ਕਰਨਾ?
ਸਰ, ਜਿਸ ਤਰ੍ਹਾਂ ਕਿ ਹੁਣ ਜਿਸ ਤਰ੍ਹਾਂ ਦੀਵਾਲੀ ਹੈਗੀ ਆ, ਦੀਵਾਲੀ ਤੋਂ ਬਾਅਦ ਵੀ ਜਿਸ ਤਰ੍ਹਾਂ ਬੰਬ ਪਟਾਕੇ ਜਿਹੜੇ ਆ ਉਹ ਲੋਕਾਂ ਵੱਲੋਂ ਚਲਾਏ ਜਾਣੇ ਆ, ਹੈਨਾ, ਤੇ ਸ਼ਹਿਰ ਦੇ ਵਿੱਚ ਹੋਰ ਵੀ ਜਿਹੜੀ ਆ ਉਹ ਗੰਦਗੀ ਜਿਹੜੀ ਆ ਉਹ ਫੈਲਣੀ ਹੈਗੀ ਆ, ਤੇ ਤੁਹਾਡੀ ਟੀਮ ਜਿਹੜੀ ਆ ਉਹ ਉਹਦੇ ਲਈ ਵੀ ਪ੍ਰਯਾਸ ਕਰੇਗੀ?
ਮੈਂ ਹੁਣੇ ਹੀ ਆਪਣੇ ਟੀਮ ਨੂੰ ਕਹਿ ਰਿਹਾ ਸੀ ਕਿ ਦੀਵਾਲੀ ਤੋਂ ਇਮੀਡੀਏਟਲੀ ਬਾਅਦ ਅਸੀਂ ਜਿੰਨੀ ਸਾਡੇ ਕੋਲ ਵਰਕਫੋਰਸ ਇਸ ਵੇਲੇ, ਉਸ ਤੋਂ ਤਿੰਨ ਗੁਣਾ ਕਰਕੇ ਤਕਰੀਬਨ 24-25 ਸਫਾਈ ਕਰਮਚਾਰੀ ਲਾ ਕੇ ਤੇ ਵੋਲੰਟੀਅਰਸ ਲਾ ਕੇ ਜਿੰਨੀ ਥਾਵਾਂ ਤੇ ਅਸੀਂ ਪੁਲਿਸ ਆਵਾਂਗੇ, ਭਾਵੇਂ ਇੱਕ ਦਿਨ ਲੱਗੇ, 2 ਦਿਨ ਲੱਗਣ, 4 ਦਿਨ ਲੱਗਣ, ਅਸੀਂ ਉਹ ਕਰਾਂਗੇ। ਮੈਂ ਆਪਣੇ ਸ਼ਹਿਰ ਨੂੰ ਗੰਦਾ ਨਹੀਂ ਵੇਖ ਸਕਦਾ, ਮੈਂ ਆਪਣੇ ਘਰ ਨੂੰ ਗੰਦਾ ਨਹੀਂ ਵੇਖ ਸਕਦਾ। ਇਹਦੇ ਵਾਸਤੇ ਜੋ ਵੀ ਬਣ ਪਾਏਗਾ ਉਹ ਮੈਂ ਕਰਾਂਗਾ।
ਤੇ ਜੇ ਗੱਲ ਕਰੀਏ ਸਰ, ਜਿੱਦਾਂ ਕਿ ਹੁਣ ਕਈ ਵਾਰੀ ਇੱਥੇ ਗਊ ਮਾਤਾ ਵੀ ਜਿਹੜੀਆਂ ਉਹ ਸ਼ਹਿਰਾਂ ਦੇ ਵਿੱਚ ਧੱਕੇ ਖਾ ਰਹੀਆਂ ਹੈਗੀਆਂ, ਰੁਲਦੀਆਂ ਫਿਰਦੀਆਂ ਹੈਗੀਆਂ, ਅੱਗੇ ਉਹਨਾਂ ਵਾਸਤੇ ਕਿਹੜਾ ਤੁਹਾਡਾ ਪ੍ਰਯਾਸ ਰਹੇਗਾ?
ਇਹ ਹੁਣ ਤੱਕ ਲਾਸਟ ਵੀਕ ਦੀ ਗੱਲ ਹੈ, ਪਟੇਲ ਚੌਂਕ 'ਚ ਇੱਕ ਗਊ ਮਾਂ ਦੇ ਅਗਲਾ ਪੈਰ ਸ਼ਾਇਦ ਟੁੱਟ ਗਿਆ ਦਾ ਸੀ, ਉਹ ਅਸੀਂ ਆਪਣੀ ਟੀਮ ਨੂੰ ਲਗਾਇਆ। ਹੁਣ ਤੱਕ ਕਾਫੀ, ਅਸੀਂ ਸਿਰਫ ਗਊ ਮਾਤਾ ਨਹੀਂ, ਬੜੇ ਸਾਰੇ ਖੱਚਰ ਹੈ, ਬੜੇ ਸਾਰੇ ਉਹ ਕਿ ਗਊ ਮਾਤਾ ਹੈ, ਘੋੜੇ ਨੇ ਜਿਹੜੇ ਲਵਾਰਿਸ ਨੇ, ਫਿਰ ਰਹੇ ਨੇ, ਉਹਨਾਂ ਨੂੰ ਜੋ ਸਾਡੀ ਟੀਮ ਨੂੰ ਸਾਡੀ ਨਜ਼ਰ ਚ ਆਉਂਦਾ, ਹੁਣ ਤੱਕ ਅਸੀਂ ਕਾਫੀ ਕੁਝ ਇਸ ਬੇਜ਼ੁਬਾਨ ਜਾਨਾਂ ਦਾ ਅਸੀਂ ਕਾਫੀ ਕੁਝ ਇਲਾਜ ਕਰ ਚੁੱਕੇ ਹਾਂ। ਤੇ most recent being last year, last week ਦੀ ਗੱਲ ਹੈ, ਇਹ ਪਟੇਲ ਚੌਂਕ ਦੀ ਗੱਲ ਹੈ, ਉਹਨਾਂ ਦੀ ਲੱਤ ਟੁੱਟੀ ਦੀ, ਉਹ ਉਹਨਾਂ ਦਾ ਇਲਾਜ ਕਰਕੇ ਹੁਣ ਉਹ ਸਵਸਥ ਨੇ। ਤੇ ਕਈ ਇੱਕ ਛੋਟਾ ਜਿਹਾ ਘੋੜਾ ਹੀ, ਮੇਰੇ ਖਿਆਲ 1.5-2 ਮਹੀਨੇ ਦਾ ਬੱਚਾ ਹੋਣਾ ਉਹ, ਪਿੱਛੇ ਜਿਹੇ ਉਹਦੀ ਕਿਸੇ ਕੁੱਤਿਆਂ ਨੇ ਉਹਨੂੰ ਨੋਚ ਲਿਆ ਸੀ ਤੇ ਅਸੀਂ ਮਮੂਨ ਗਊਸ਼ਾਲਾ 'ਚ ਉਹਨੂੰ ਭਰਤੀ ਕਰਾਇਆ ਸੀ, ਪੂਰਾ ਇਲਾਜ, ਆਪਰੇਸ਼ਨ ਹੋਇਆ ਸੀ ਉਹਦਾ, ਇਲਾਜ ਕਰਾ ਕੇ ਉੱਥੇ ਜੋ ਵੀ ਸਾਨੂੰ ਬਣ ਪਾਏਗਾ ਅਸੀਂ ਉਹ ਕਰਾਂਗੇ।
ਸਰ, ਹੜ੍ਹਾਂ 'ਚ ਵੀ ਕਹਿੰਦੇ ਨੇ ਕਿ ਤੁਸੀਂ ਬਹੁਤ ਜ਼ਿਆਦਾ ਕੰਮ ਕੀਤਾ। ਕਈ ਘਰ ਐਸੇ ਸੀਗੇ ਜਿਹੜੇ ਟੁੱਟ ਚੁੱਕੇ ਸੀਗੇ। ਹਾਲ ਹੀ ਕੀ ਦੇਖਣਾ ਇਹ ਹੋਵੇਗਾ, ਮਾਡਲ ਟਾਊਨ ਦੇ ਵਿੱਚ ਵੀ ਇੱਕ ਮਕਾਨ ਜਿਹੜਾ ਕਿਸੇ ਗਰੀਬ ਆਦਮੀ ਦਾ ਟੁੱਟ ਗਿਆ ਹੈਗਾ, ਉਹ ਤੁਹਾਡੇ ਵੱਲੋਂ ਔਰ ਤੁਹਾਡੀ ਸੰਸਥਾ ਦੇ ਨਾਲ ਜਿਹੜੇ ਟੀਮ ਮੈਂਬਰ ਸੀਗੇ, ਉਹਨਾਂ ਵੱਲੋਂ ਜਿਹੜਾ ਇਹ ਮਕਾਨ ਨੂੰ ਖੜਾ ਕਰਕੇ ਉਹਨਾਂ ਦਾ ਆਸ਼ੀਆਨਾ ਜਿਹੜਾ ਤਿਆਰ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਨਹੀਂ, ਮਾਡਲ ਟਾਊਨ ਹੀ ਨਹੀਂ, ਅਸੀਂ ਈਸਾ ਨਗਰ, ਰਾਮਸ਼ਰਨ ਕਾਲੋਨੀ, ਮਮੂਨ, ਸੈਨਗੜ੍ਹ, ਪੰਜ ਛੇ ਜਗ੍ਹਾ ਕੀਤਾ। ਦੇਖੋ, ਮੈਂ ਤੁਹਾਨੂੰ ਅਗੇਨ ਬਾਰ-ਬਾਰ ਉਹੀ ਚੀਜ਼ ਕਹਾਂਗਾ, ਮੇਰਾ ਘਰ ਹੈ, ਮੇਰਾ ਪਰਿਵਾਰ ਹੈ, ਇਹ ਜਿੰਨੇ ਲੋਕ ਹੈ ਮੇਰਾ ਪਰਿਵਾਰ ਹੈ, ਕੋਈ ਮੇਰੀ ਭੈਣ ਹੈ, ਕੋਈ ਮਾਤਾ ਹੈ, ਕੋਈ ਪਿਤਾ ਹੈ, ਕੋਈ ਵੱਡੇ ਭਰਾ ਨੇ, ਤੇ ਇਹਨਾਂ ਦੀ ਪੀੜਾ ਮੇਰੀ ਆਪਣੀ ਪੀੜਾ ਹੈ। ਜੋ ਮੇਰੇ ਕੋਲ ਜਿੰਨਾ ਭੋਲੇ ਸ਼ੰਕਰ ਦੀ ਆਗਿਆ ਹੋਏਗੀ, ਮੈਂ ਓਨਾ ਸਕਸ਼ਮ ਜਿੰਨਾ ਹੋਵਾਂਗਾ, ਓਨਾ ਮੈਂ ਕਰਾਂਗਾ। ਤੇ ਇਹੀ ਮੇਰੀ ਬੇਨਤੀ ਹੈ ਕਿ ਅਗਰ ਹਰ ਸ਼ਹਿਰ ਵਾਸੀ, ਹਰ ਹਿੰਦੁਸਤਾਨ ਵਾਸੀ, ਹਰ ਪੰਜਾਬੀ ਆਪਣੇ ਆਪਣੇ ਸ਼ਹਿਰ ਨੂੰ ਆਪਣਾ ਘਰ ਸਮਝਣ ਲੱਗ ਪਏ ਤੇ ਸ਼ਹਿਰ ਵਾਸੀ ਨੂੰ ਆਪਣਾ ਭਰਾ, ਭੈਣ, ਮਾਤਾ, ਪਿਤਾ ਸਮਝਣ ਲੱਗ ਪਏ, ਤੇ ਮੇਰੇ ਖਿਆਲ ਨਾਲ ਕੋਈ ਲੜਾਈ, ਕੋਈ ਦੁੱਖ, ਕੋਈ ਝਗੜੇ ਵਗੈਰਾ ਨਹੀਂ ਰਹਿਣਗੇ।
ਸਰ, ਲੋਕਾਂ ਨੂੰ ਕੀ ਮੈਸੇਜ ਹੈਗਾ ਤੁਹਾਡੇ ਵੱਲੋਂ?
ਲੋਕਾਂ ਦਾ ਇਹੀ ਮੈਸੇਜ ਹੈ ਕਿ ਆਪਣੇ ਘਰ ਨੂੰ, ਆਪਣੇ ਘਰ ਤੁਹਾਡਾ ਉਹ ਚਾਰ ਦੀਵਾਰੀ ਨਹੀਂ ਹੈ, ਘਰ ਤੁਹਾਡਾ ਆਪਣਾ ਸ਼ਹਿਰ ਹੈ, ਆਪਣਾ ਸੂਬਾ ਹੈ, ਆਪਣਾ ਦੇਸ਼ ਹੈ। ਉਹਨੂੰ ਗੰਦਾ ਨਾ ਕਰੋ, ਉਹ 'ਤੇ ਧੱਬੇ ਨਾ ਪਾਓ। ਇਹਨੂੰ ਸਾਫ਼ ਰੱਖਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਧਰਤੀ ਨੂੰ ਮਾਂ ਕਹਿੰਦੇ ਹਾਂ ਤੇ ਮਾਂ ਦੀ ਇੱਜ਼ਤ ਕਰਨਾ।
ਸਰ, ਜਿਸ ਤਰ੍ਹਾਂ ਕਿ ਤੁਸੀਂ ਇੱਕ ਲੈ ਕੇ ਚਲੇ ਹੋਏ ਹੋ ਸਫਾਈ ਅਭਿਆਨ, ਤੇ ਚਲੋ ਹੈ ਹੀ ਹੈ, ਆਪਣੇ ਸ਼ਹਿਰ ਨੂੰ ਕਿਸ ਤਰ੍ਹਾਂ ਦਾ ਵੇਖਣਾ ਚਾਹੁੰਦੇ ਹੋ ਕਿ ਜਿਹੜੇ ਪੜ੍ਹਨ ਵਾਲੇ ਬੱਚੇ ਨੇ ਇੱਥੇ, ਜਿਹੜੇ ਗੱਲ ਕਰੀਏ ਇੰਡਸਟਰੀ ਕੋਈ ਨਹੀਂ ਹੈਗੀ, ਜਾਂ ਹੋਰ ਵੀ ਗੱਲ ਕਰੀਏ ਇੱਥੇ ਜਿਹੜਾ ਕੋਈ ਵੀ ਜਿਹੜਾ ਨਰਸਿੰਗ ਦੀ ਗੱਲ ਕਰੀਏ ਉਹ ਨਹੀਂ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇੱਕ ਪਿੱਛੇ ਜਿਹੇ ਕਿਸੇ ਨਾਲ ਗੱਲ ਕਰ ਰਿਹਾ ਸੀ, ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਮੇਰੇ ਖਿਆਲ ਨਾਲ ਬਾਲੀਵੁੱਡ ਬਾਅਦ ਜਾਂ ਸਾਊਥ ਦੇ ਬਾਅਦ ਸਭ ਤੋਂ ਵੱਡੀ ਨੇ, ਲੇਕਿਨ ਸਾਡੇ Punjab 'ਚ ਫਿਲਮ ਸਿਟੀ ਹੈ ਨਹੀਂ ਅਜੇ ਤੱਕ। ਮੈਂ Pathankot 'ਚ ਹੁਣੇ ਰੀਸੈਂਟਲੀ ਟੈਡ ਕਰਵਾਇਆ। ਮੇਰਾ ਇੱਕੋ ਹੀ ਮੁੱਦਾ ਕਿ Pathankot ਦੀ ਜਨਤਾ ਨੂੰ ਨਵੀਂ ਜੌਬ ਓਪਰਚੁਨਿਟੀਜ਼, ਨਵਾਂ ਬਿਜ਼ਨਸ ਇਕੋਸਿਸਟਮ। ਉਸ 'ਚ ਮੈਂ ਪਹਿਲੇ ਵੀ ਗੱਲ ਕਰ ਚੁੱਕਿਆ Pathankot ਹੈਰੀਟੇਜ ਸਰਕਟ ਦੇ ਬਾਰੇ, ਮੈਂ ਗੱਲ ਕਰ ਚੁੱਕਿਆ Pathankot 'ਚ ਇੰਡਸਟਰੀ ਲਿਆਉਣ ਦੇ ਬਾਰੇ। ਮੇਰੀ ਇੱਕ ਫ੍ਰੈਂਚ ਕੰਪਨੀ ਨਾਲ ਗੱਲ ਚੱਲ ਰਹੀ ਹੈ, ਆਉਣ ਵਾਲੇ ਕੁਝ ਸਮੇਂ 'ਚ ਅਸੀਂ ਅਨਾਉਂਸਮੈਂਟ ਕਰਾਂਗੇ ਉਸ ਚੀਜ਼ ਦੀ। ਲੇਕਿਨ ਮੈਨੂੰ ਇੱਕ ਚੀਜ਼ ਦੱਸੋ, ਅਸੀਂ Pathankot 'ਚ ਟੂਰਿਜ਼ਮ ਕਿੱਦਾਂ ਪ੍ਰਮੋਟ ਕਰਾਂਗੇ ਇਹ ਗੰਦਗੀ ਦਿਖਾ ਕੇ? ਅਸੀਂ Pathankot 'ਚ ਇੰਡਸਟਰੀ ਜਾਂ ਵੱਡੀ ਵੱਡੇ ਹੋਟਲਸ ਜਾਂ ਜੋ ਵੀ ਕੋਈ ਵੀ ਇਕਨੋਮਿਕ ਰਿਫਾਰਮ ਹੈ, ਉਹ ਕਿੱਦਾਂ ਲਿਆਵਾਂਗੇ ਜਦੋਂ ਤੱਕ ਆਪਣੀ ਅਸੀਂ ਬੇਸਿਕ ਜਿਹੜੀ ਫੈਸਿਲਿਟੀ ਹੈ ਸ਼ਹਿਰ ਦੀ, ਉਹ ਹੈ ਸਫਾਈ, ਉਹ ਨਹੀਂ ਅਸੀਂ ਪ੍ਰੋਵਾਈਡ ਕਰਾਂਗੇ?
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਇਹ ਸੀ ਸਾਡੇ ਨਾਲ ਸਧਾਰਨ ਸ਼ਖਸ ਨੇ, Pathankot ਦੇ ਰਹਿਣ ਵਾਲੇ ਨੇ ਔਰ ਇਹਨਾਂ ਨੇ ਇੱਕ ਜਿਹੜਾ ਮੁੱਦਾ ਚੁੱਕਿਆ ਹੋਇਆ ਸਫਾਈ ਅਭਿਆਨ ਦਾ। ਸਰਕਾਰਾਂ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਸਫਾਈ ਅਭਿਆਨ ਜਿਹੜਾ ਉਹ ਰੱਖੋ ਔਰ ਇਸ ਦੇ ਵਿੱਚ ਸਪੈਸ਼ਲੀ ਇਹਨਾਂ ਨੇ ਜਿਹੜਾ Youth ਔਰ Pathankot ਦੇ ਲੋਕਾਂ ਨੂੰ ਵੀ ਮੈਸੇਜ ਦਿੱਤਾ ਹੈਗਾ।